ਸਾਡਾ ਪ੍ਰਧਾਨ ਕਾਕਾ ਕਾਲਚਾ ਉਹ ਜਿਹਨਾਂ ਸ੍ਰੀ ਸੁਸ਼ੋਧਿਆ ਜੀ ਔਰ ਕੈਬਨਿਟ ਮਿਸਟਰ ਸ੍ਰੀ ਰਮਨਾ ਰੋਬਾ ਜੀ ਵੱਲੋਂ ਕੀਤੇ ਨੇ ਕਿ ਸਾਹਮਣੇ ਕੰਮਾਂ ਨੂੰ ਵਿਸ਼ਵਾਸ ਦੇ ਕੇ ਉਹ ਅਨੇਕ ਦਿਨ ਤੋਂ ਲੋਕ ਦੇ ਸਰਕਾਰਾਂ ਦੇ ਰਾਜੇ ਪੈਦਾ ਦੇ ਰਹੇ ਆ ਅਸੀਂ ਸਾਰੇ ਮਿਲ ਕੇ ਇੱਕ ਜੋ ਨਵੀਂ ਜਾਗਰੂਕੀ ਹੈ ਹੈ ਬਣਾ ਆਪਣਾ ਸੁਖਿਆ ਸਿੱਖਿਆ ਨੂੰ ਸੁਧੀਆਂ ਕਿਰਿਆ ਕਰਾਂਗੇ ਆਮ ਆਦਮੀ ਪਾਰਟੀ ਦਾ ਝੰਡਾ ਮੋੜ ਮੈਂ ਨਹੀਂ ਆ ਮੈਂ ਧੰਨਵਾਦ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਸੀਂ ਬਹੁਤ ਮਿਹਨਤ ਕੀਤੀ ਹੈ ਅੱਜ ਕੀਤੀ ਕਿ ਹੋણો ਜੋਬਨ ਛੋਟੇ ਵੀਰ ਤੁਹਾਡੇ ਉੱਪਰ ਜ਼ਿੰਮੇਵਾਰੀ ਪਈ ਹੈ ਜ਼ਿਲੇ ਦੀ ਇੱਕ ਤਾਂ ਜੋ ਮੈਂ ਮੰਨ ਕੇ ਚਾਹਦਾ ਸਾਡੇ ਜਿਹੜੇ ਮਾਦਵੇ ਵਾਲੇ ਜ਼ਿਲੇ ਸੰਗੂਰ ਤੋਂ ਆਉਣਾ ਮੈਂ

गांव गांव तक किसानों का फायदा पहुंचाना हो गांव गांव में खेल के मैदान बनवाना हो तालाब साफ करवाना हो नहरी खाल साफ करवाना ये सब काम हो रहे हैं लेकिन इस सबसे बड़ी चीज युद्ध नशे के विरुद्ध जो मानसा की सरकार ने शुरू की है उसका गांव गांव में खूब माहौल है कि अच्छा काम हो रहा है गांव गांव में लोग दुआएं दे रहे हैं कि आप छोटी बड़ी सब तरह की मछलियों को पकड़ रहे हो कोई भेदभाव नहीं कर रहे किसी के साथ कोई डर नहीं रहा प्रशासन सरकार किसी से डर नहीं रही है बड़े बड़े लोगों से भी किसी माफिया से तो लोग खुश हैं इस बात से अब आम आदमी पार्टी के कार्यकर्ताओं का आज हमने गुरदासपुर में सम्मेलन किया और ये सब कार्यकर्ता नहीं आम आदमी पार्टी के लीडर्स हैं इन्हीं में से आने वाले समय के विधायक आने वाले समय के मंत्री आने वाले समय के केंद्र के राजनीति करने वाले लोग निकलेंगे तो उनसे मैं चर्चा करने आया था अमन जी शहरी कलसी जी हम सब लोग यहाँ चर्चा करने आए थे उनसे और साथ साथ जो डिस्ट्रिक्ट प्रेसिडेंट हैं जिन्होंने नया काम संभाला है उन्होंने गवर्न रंधावा जी उन्होंने पूरे जिले के कार्यकर्ताओं की लीडर्स की मीटिंग बुलाई थी तो मुझे बड़ा अच्छा लगा सब बहुत पॉजिटिव माहौल में थे और सब ऊर्जा से भरे हुए हैं देखिये आम आदमी पार्टी अनुशासित पार्टी है आम आदमी पार्टी पंजाब के लोगों की उम्मीदों की पार्टी है जो भी लीडर सरकार में रह के कुछ गलत करेगा या पार्टी में किसी पद पर रह के कुछ ऐसा काम करेगा ਜੋ ਪਾਰਟੀ ਕੇਂਤ્રਿਤ ਮੈਨਾ ਹੋ ਪੰਜਾਬ ਕੇ ਲੋਗੋ ਕੇ ਹਿਤ ਮੈਨਾ ਹੋ ਪੰਜਾਬ ਕੇ ਲੋਗੋ ਕੋ ਹਿਤ ਕੋ ਭੂਲ ਕੇ ਜੋ ਵੀ ਲੀਡਰ ਆਪਣੀ ਛੋਟੀ ਮੋਟੀ ਆਪਣੀ ਹੰਮਕੀ ਰਾਜਨੀਤੀ ਮੇ ਪੜੇਗਾ ਉਸ ਕੋ ਫਿਰ ਅਨੁਸ਼ਾਸਨ ਕੇ ਰੂਪ ਮੇ ਸਜ਼ਾ ਤੋ ਦੀਜੇ ਸਰ ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ ਜੀ ਕਾਫੀ ਵੱਡੀ ਤਦਾਦ ਚ ਵਰਕਰ ਤੇ ਲੀਡਰ ਸ਼ਾਮਲ ਬਿਲਕੁਲ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਇਹ ਆਲ ਜ਼ਿਲ੍ਹਾ ਵਰਕਰ ਮੀਟਿੰਗ ਸੀ ਸਾਡੀ ਜਿਹੜੇ ਕਹਿ ਸਕਦੇ ਆ ਵੀ ਹਰ ਹਲਕੇ ਦੇ ਵਿੱਚੋਂ ਜਿਹੜੇ ਮੇਨ ਮੈਂ ਆਗੂ ਸਾਬੰਦ ਦੇ ਪਾਰਟੀ ਦੇ ਸਾਡੇ ਮੋਢੀ ਉਹ ਸਾਰੇ ਪਹੁੰਚੇ ਸੀ ਔਰ ਉਹਨਾਂ ਨੂੰ ਮੇਨ ਮਨੀਸ਼ੀ ਸ਼ੋਧਿਆ ਜੀ ਪੰਜਾਬ ਪ੍ਰਧਾਨ ਸਰ ਦੇ ਅਮਨ ਅਰੋੜਾ ਜੀ ਕੈਨ ਮੰਤਰੀ ਕੁਲਦੀਪ ਢਾਲੀਵਾਲ ਜੀ ਔਰ ਨਾਲ ਦੇ ਨਾਲ ਸਾਡੇ ਮੇਰੇ ਛੋਟੇ ਵੀਰ ਜੋਬਨ ਰੰਦਾਵਾ ਜਿਹਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਉਹਦੀ ਅਗਵਾਈ ਦੇ ਵਿੱਚ ਇੱਕ ਨਾਲ ਮੇਨ ਵੱਡੀ ਮੀਟਿੰਗ ਕਰ ਦਿੱਤੀ ਜਿੱਦੇ ਸਾਰੇ ਲੀਡਰ ਸਾਹਿਬਾਨਾਂ ਨੂੰ ਆਪਾਂ ਬੁਲਾ ਕੇ ਆਪਣੇ ਜਿਹੜੇ ਵਰਕਰ ਸਹਿਬਾਨ ਸੀ ਉਹਨਾਂ ਨੂੰ ਤਗੜੇ ਕੀਤਾ ਔਰ ਲਾਂਬੰਦ ਕਰਕੇ ਪੰਡਾ ਚ ਤੋਰਿਆ ਹਲਕੇ ਸਿੱਖਿਆ ਵੀ ਦੇ ਕੇ ਗਏ ਆ ਕਹਿੰਦੇ ਉੱਤੇ ਚੱਲਣ ਦੀ ਜ਼ਰੂਰਤਾਂ ਲੀਡਰਾਂ ਨੂੰ ਵੀ ਤੇ ਵਰਕਰਾਂ ਨੂੰ ਵੀ ਜੇ 2027 ਦੀਆਂ ਇਲੈਕਸ਼ਨਾਂ ਚ 16 ਦੀ ਜਗ੍ਹਾ ਤੇ ਪੰਜੀ ਸੀਟਾਂ ਮਾਜੇ ਚ ਲੈਣੀਆਂ ਤਾਂ ਇਹ ਬਿਲਕੁਲ ਜੋ ਉਹ ਦੱਸਦੇ ਨੇ ਠੀਕ ਹੈ ਇੱਕ ਗੱਲ ਤੇ ਕਲੀਅਰ ਹੈ ਵੀ ਜਿਹੜੀਆਂ ਪਾਰਟੀ ਦੀਆਂ ਗਾਈਡਲਾਈਨਾਂ ਨੇ ਜੇ ਆਪਾਂ ਉਹਦੇ ਤੇ ਵਰਕ ਕਰਦੇ ਆ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉੱਥੇ ਨੁਕਸਾਨ ਹੋਵੇ ਉੱਥੇ ਫਾਇਦਾ ਹੀ ਹੁੰਦਾ ਹਵੇ ਠੀਕ ਹੈ ਸੋ ਨੇ ਤੈ ਹੀ ਲੁਧਿਆਣਾ ਦੀ ਕੁਬਰ ਵਿਜੇ ਪ੍ਰਤਾਪ ਦੀ ਮੌਤਰੀ ਨੂੰ ਲੱਗ ਕੇ ਕਿਹਨਾ ਦੇਖੋ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਜੀ ਹੱਲੇ ਹੁਣੇ ਤੇ ਮੈਂ ਹੁਣੇ ਇਹਦੇ ਬਾਰੇ ਕਿਉਂਕਿ ਮੀਟਿੰਗ ਤੋਂ ਬਾਅਦ ਸਿੱਧੇ ਇੱਥੇ ਆ ਗਏ ਆ ਕੇ ਤੇ ਹੁਣੇ ਮੈਂ ਕਲੀਅਰ ਕਰਕੇ ਜਰੂਰ ਚੋ ਲੁਧਿਆਣਾ ਚੋਣਾਂ ਦੇ ਵਿੱਚ ਜਿਹੜਾ ਵਾ ਵੱਡਾ ਨਾਮ ਜਿਹੜਾ ਸ਼ਰੀ ਕਲਸੀ ਦਾ ਵਜ ਕੇ ਬਾਹਰ ਆਇਆ ਉਹਦੇ ਬਾਰੇ ਕਿੰਨੀ ਪਾਰਟੀ ਨੇ ਡਿਊਟੀ ਲਾਉਣੀ ਹੁੰਦੀ ਹੈ ਜੀ ਪਾਰਟੀ ਨੇ ਜਿੱਥੇ ਡਿਊਟੀ ਲਈ ਹੈ ਉੱਥੇ ਵਧੀਆ ਟੰਗ ਨਾਲ ਕੰਮ ਕੀਤਾ ਹੈ ਉਹਦਾ ਕੰਮ ਕਰਕੇ ਜਿਹੜਾ ਰਿਜ਼ਲਟ ਹੈ ਜਿਹੜਾ ਉਹ ਲੋਕਾਂ ਨੇ ਫਤਵਾ ਦੇਣਾ ਹੁੰਦਾ ਲੋਕਾਂ ਦੇ ਦਿਲ ਦੀ ਗਰਾਈ ਤੋਂ ਲੁਧਿਆਣਾ ਵਾਸਤੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇਨਾ ਮਾਣ ਸਤਿਕਾਰ ਜਿਹੜਾ ਸਾਨੂੰ ਦਿੱਤਾ ਜੂਥ ਅਗੂ ਦਾ ਹੀ ਇਸ ਸਮਾਗਮ ਸੀ ਉਹਦਾ ਸੰਭਾਲ ਲੰਦਾ ਤੇ ਜੂਥ ਵੱਡੀ ਲੈਵਲ ਤੇ ਪਹੁੰਚਿਆ ਹੋਇਆ ਸੀ ਤੁਸੀਂ ਜੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿਉਂਕਿ ਮਨੀਸ਼ ਚੋਧਿਆ ਜੀ ਨੇ ਵੀ ਜੂਥ ਉੱਥੇ ਹੀ ਜ਼ਿਆਦਾਤਰ ਉਹਨਾਂ ਨੇ ਗੱਲਾਂ ਕੀਤੀਆਂ ਇਹਦੇ ਵਿੱਚ ਸਭ ਤੋਂ ਮੇਨ ਮੈਸੇਜ ਇੱਕ ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿੱਥੇ ਮੈਂ ਕਹਿ ਸਕਦਾ ਵੀ ਹਰ ਵਰਕਰ ਦੀ ਕੰਮ ਕਰਨ ਵਾਲੇ ਦੀ ਕਦਰ ਜਿਹੜਾ ਵਰਕਰ ਵਧੀਆ ਢੰਗ ਨਾਲ ਕੰਮ ਕਰਦਾ ਜਿਹਦੇ ਚ ਪੇਸ਼ੈਂਸ ਆ ਉਹ ਆਮ ਆਦਮੀ ਪਾਰਟੀ ਆ ਜਿਹੜੀ ਉਹ ਐਸੀ ਪਾਰਟੀ ਆ ਜਿਹਦੇ ਚ ਸਰਵਾਈਵ ਕਰੋਗੇ ਕਰੋਗੇ ਜਿ ਕੋ ਪੁਵਾਨ ਫਰੀਦੀ ਮਾਤਾ ਦੇ ਕਤਲ ਨੂੰ ਲੈ ਕੇ ਖੜਨਾ ਜਾਂਦੇ ਕਿਉਂਕਿ ਤੁਹਾਡੀ ਹੀ ਪਾਰਟੀ ਦੇ ਲੀਡਰ ਕਹਿੰਦੇ ਨੇ ਕਿ ਇਹ ਗੈਂਗ ਕਤਲ ਨਹੀਂਗਾ ਗੈਂਗਸਟਰ ਕਤਲ ਨਹੀਂਗਾ ਇਹ ਸਿਆਸੀ ਕਤਲ ਆ ਦੇਖੋ ਮੈਂ ਗੈਂਗਸਟਰ ਵਾਦੇ ਹੱਕ 'ਚ ਨਹੀਂ ਆ ਪਰ ਦੁਸ਼ਮਨ ਦੀ ਮਾਂ ਵੀ ਇਹ ਆਖੂਗੀ ਵੀ ਕਿਸੇ ਦੁਸ਼ਮਨ ਦਾ ਵੀ ਪੁੱਤ ਨਾ ਮਰੇ ਸੋ ਮੰਦ ਭਾਗੀ ਇਕੱਠਾ ਹੋਇਆ ਜੀ ਥੈਂਕ ਯੂ ਜੀ ਸਰ ਜੋ ਬੰਦੀ ਅੱਜ ਬੜੇ ਵੱਡਾ ਜੀ ਇੱਕ ਤੇ ਅੱਜ ਸਿੱਖਿਆ ਵੀ ਦੇ ਕੇ ਗਏ ਨੇ ਤੇ ਇੱਕ ਤੁਹਾਡੀ ਸੇਵਤਾ ਵੀ ਕਰਕੇ ਗਏ ਨੇ ਤੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਤੇ ਉਹਨੂੰ ਜਦੋਂ ਅੱਜ ਅਹੁਦਾ ਸੰਭਾਲ ਸਮਾਰੋ ਸੀਗਾ ਤੇ ਖੁਦ ਆਪ ਸਾਡੀ ਜਿਹੜੀ ਆ ਨੈਸ਼ਨਲ ਲੀਡਰਸ਼ਿਪ ਤੇ ਸਟੇਟ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਈ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕੀ ਕਹਿਣਾ ਚਾਹੁੰਦੇ ਹੋ ਕਿਸ ਤਰੀਕੇ ਦਾ ਰਿਹਾ ਸਮਾਗਮ ਤੇ ਕਿਸ ਤਰੀਕੇ ਦੀ ਅਗਲੀ ਰਣਨੀਤੀ ਰਹੇਗੀ ਕਿਉਂਕਿ 2027 ਵੀ ਨਜ਼ਦੀਕ ਆ ਰਹੀ ਹੈ ਦੇਖੋ ਸਮਾਗਮ ਤੇ ਬੜਾ ਕਲੋਜ਼ ਆ ਪ੍ਰੋਗਰਾਮ ਸੀਗਾ ਅਸੀਂ ਸਿਰਫ ਆਪਣੇ ਬਲੌਕ ਪ੍ਰੈਜ਼ੀਡੈਂਟਸ ਤੇ ਸਰਪੰਚ ਸਾਹਿਬਾਨਾਂ ਨੂੰ ਸੱਦਾ ਦਿੱਤਾ ਸੀਗਾ ਪਰ ਇਹ ਆ ਕਿ ਉਹ ਉਹਦੇ ਨਾਲ ਹੀ ਜਿਹੜਾ ਵਾ ਉਹ ਰੈਲੀ ਦਾ ਜਿਹੜਾ ਰੂਪ ਉਹ ਧਾਰਨ ਕਰ ਗਿਆ ਤੇ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਹਰ ਪਿੰਡ ਦੇ ਵਿੱਚ ਜਾ ਕੇ ਹਰ ਗਲੀ ਦੇ ਵਿੱਚ ਜਾ ਕੇ ਆਪਣੇ ਵਰਕਰਾਂ ਦੇ ਨਾਲ ਰਾਤਾਂ ਕੈਂਪ ਕਰਕੇ ਆਪਾਂ ਇੰਨਾ ਕ ਜਿਆਦਾ ਵਧੀਆ ਆਪਣਾ ਪਾਰਟੀ ਦਾ ਪ੍ਰਚਾਰ ਕਰਨਾ ਕਿ 2027 ਦੇ ਵਿੱਚ ਆਪਾਂ ਰੇੜੀਆਂ ਸੱਤੇ ਦੀ ਸੱਤੇ ਗੁਰਦਾਸਪੁਰ ਦੀਆਂ ਸੀਟਾਂ ਰੇੜੀਆਂ ਵਾ ਉਹ ਆਪਾਂ ਪਾਰਟੀ ਦੀ ਜਿੱਤ ਕੇ ਝੋਲੀ 'ਚ ਪਾਉਣੀ ਹੈ। ਉਹਨਾਂ ਨੇ ਮਾਝੇ ਦੀ ਗੱਲ ਕੀਤੀ ਹੈ ਕਹਿੰਦੇ 16 ਮਿਲਿਆ ਨਹੀਂ ਆਕਾ 25 ਲੈਣ ਦੇਖੋ ਜੀ ਤੁਸੀਂ ਮੇਰੇ ਨਾਲ ਖੜੇ ਸਾਡੇ ਜਿਹੜੇ ਮਾਝ ਦੇ ਇੰਚਾਰਜ ਨੇ ਸੰਗਠਨ ਵੱਲੋਂ ਲਖਨਾ ਸਾਹਿਬ ਨਾਲ ਰਜੀਵ ਸ਼ਰਮਾ ਦੀ ਸਾਰੇ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਮੇਰੇ ਨਾਲ ਖੜੇ ਨੇ ਮੈਨੂੰ ਇਹਨਾਂ ਦੀ ਹਲਾਸ਼ੇਰੀ ਇਹਨਾਂ ਦੇ ਜਿਹੜਾ ਸਪੋਰਟ ਸਿਸਟਮ ਆ ਉੱਤੇ ਮਾਣ ਆ ਮੈਂ ਪੂਰਾ ਮਾਝੇ ਦੀ ਗਾਰੰਟੀ ਲੈਣਾ ਕਿਉਂਕਿ ਮੈਨੂੰ ਪਤਾ ਇਹ ਸਾਰਾ ਮਾਝਾ ਦੇਖ ਰਹੇ ਨੇ ਔਰ ਬਹੁਤ ਵਧੀਆ ਕਰਨਗੇ ਔਰ ਗੁਰਦਾਸਪੁਰ ਦੀ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦੇਣਾ ਕਿ ਇੰਨੀ ਮਿਹਨਤ ਕਰਾਂਗੇ ਕਿ ਸਤੇ ਦੀ ਸਤਾ ਗੁਰਦਾਸਪੁਰ ਦੀਆਂ ਔਰ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਝੇ ਦੀਆਂ 25 ਦੀਆਂ 25 ਸੀਟਾਂ ਜਿਹੜੀਆਂ ਉਹ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ। ਕੀ ਅਪੀਲ ਕਰਨਾ ਚਾਹੋਗੇ ਯੂਥ ਨੂੰ ਖਾਸ ਕਰਕੇ ਔਰ ਆਪਣੇ ਵਰਕਰਾਂ ਨੂੰ? ਮੈਂ ਦੇਖੋ ਸਭ ਤੋਂ ਵੱਡੀ ਐਗਜ਼ਾਮਪਲ ਹੈ ਕਿ ਇੱਕ ਨੌਜਵਾਨ 33 ਸਾਲ ਦੀ ਉਮਰ ਦੇ ਵਿੱਚ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਤਾ ਆਮ ਆਦਮੀ ਪਾਰਟੀ ਨੇ। ਮੈਂ ਯੂਥ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਆਓ ਸਾਡੇ ਨਾਲ ਜੁੜੋ ਆ ਕੇ ਸਮਾਜ ਦੇ ਲਈ ਕੰਮ ਕਰੋ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿੰਨੀ ਸਮਾਜ ਦੀ ਸੇਵਾ ਹੋ ਸਕਦੀ ਹੈ ਉਹ ਕਿਤੇ ਨਹੀਂ ਹੋ ਸਕਦੀ ਇਹ ਪਾਰਟੀ ਨੌਜਵਾਨਾਂ ਨੂੰ ਬਹੁਤ ਮੌਕਾ ਦਿੰਦੀ ਹੈ ਟਿਕਟਾਂ ਦਿੰਦੀ ਹੈ ਵਿਧਾਇਕ ਬਣਾਉਂਦੀ ਹੈ ਮੰਤਰੀ ਬਣਾਉਂਦੀ ਹੈ ਇਹ ਕਿਸੇ ਵੀ ਹੋਰ ਪਾਰਟੀ ਦੇ ਵਿੱਚ ਹੋ ਨਹੀਂ ਸਕਦਾ ਕਿਉਂਕਿ ਉਹਨਾਂ ਦੇ ਪਹਿਲਾਂ ਹੀ ਪੁੱਤ ਪੋਤਰੇ ਉਹਨਾਂ ਨੇ ਲਾਈਨ ਚ ਲਾਏ ਹੋਏ ਨੇ ਤੋ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਆਓ ਸਾਡੇ ਨਾਲ ਆਓ ਜੁੜੋ ਖੁੱਲਾ ਸੱਦਾ ਤੁਹਾਨੂੰ ਸਾਰਿਆਂ ਨੂੰ ਅਸੀਂ ਤੁਹਾਨੂੰ ਆਪਣਾ ਸਮਝ ਕੇ ਅਪਣਾ ਕੇ ਤੁਹਾਨੂੰ ਲੀਡਰ ਬਣਾ ਕੇ ਗਲੀਆਂਾਂ ਤੇ ਆਪਾਂ ਹਰ ਘਰ 'ਚ ਹਰ ਮੋਹੱਲੇ ਦੇ ਵਿੱਚ ਹਰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਕਿ ਜਿਹੜੀ ਪਾਰਟੀ ਆ ਉਹ ਹੋਰ ਮਜ਼ਬੂਤ ਹੋ ਸਕੇ ਧੰਨਵਾਦ ਜੀ